ਮੇਰਾ ਯੂਵੀ,
ਆਰਾਮ ਨਾਲ, ਇੱਕ ਮਿੰਟ ਰੱਖ ਦਿਓ, ਰੁਕ ਜਾਓ, ਰੁਕ।
ਪਾਣੀ ਨਹੀਂ, ਪਾਣੀ
ਮੇਰਾ ਯੂਵੀ ਨੂੰ ਬਚਾ ਲਓ।
ਮੇਰੀ ਗੱਲ ਸੁਣੋ।
ਜਿਹੜੀ ਇਹ ਸੇਵਾ ਕਰ ਰਿਹਾ ਹੈ, ਤੁਸੀਂ ਆ ਕੇ ਇੱਥੇ 10 ਮਿੰਟ ਹੀ, ਮੈਂ ਕਹਿੰਦਾ ਮੈਨੂੰ ਤਾਂ ਹੁਣ ਇੰਨਾ ਟਾਈਮ ਹੋ ਗਿਆ ਬੈਠੇ ਨੇ, ਇੱਕ ਵਾਰੀ ਮੈਂ ਸੋਚਾਂ ਵਿੱਚ ਪੈ ਗਿਆ ਕਿ ਭਰਾ ਦੀ ਇੰਨੀ ਸੇਵਾ।
ਇੱਥੇ ਬਈ ਕਈ ਵਾਰੀ ਨਾ ਪੇਸ਼ੈਂਟਾਂ ਦੇ ਬੜੇ ਹੱਲ ਇੱਕ ਐਕਸਪੀਰੀਅੰਸ ਨਾਲ, ਇੱਕ ਤਜਰਬੇ ਨਾਲ ਹੀ ਹੋ ਜਾਂਦੇ। ਜਿਵੇਂ ਖਰਚਾ ਕਈ ਵਾਰ ਇਹਨਾਂ ਨੇ ਪਤਾ ਕੀਤਾ ਹੁੰਦਾ ਲੱਖਾਂ ਦਾ, ਆਪਾਂ ਡਾਕਟਰ ਨਾਲ ਗੱਲ ਕਰਕੇ ਉਹੀ ਖਰਚਾ ਬਾਈ 20,000 30,000 'ਚ ਕਰਾ ਲਓ।
ਲੋੜਵੰਦ ਲੋਕਾਂ ਦੀ, ਮਰੀਜ਼ਾਂ ਦੀ ਸਹਾਇਤਾ ਜ਼ਰੂਰ ਕਰੋ।
ਕਿੱਥੇ ਹੈ ਮਰੀਜ਼?
ਹਾਂਜੀ, ਡੀਐਮਸੀ।
ਫਾਦਰ ਕਿੱਥੇ ਉਹਦੇ?
ਉਹਨਾਂ ਦੇ ਬਿਹਾਰ 'ਚ, ਉਹ ਆਂਦੇ ਪਏ, ਕੱਲ 2 ਵਜੇ ਆਊ।
ਮਦਰ
ਮਦਰ ਉੱਥੇ ਆ ਹਸਪੀਟਲ। ਮੈਂ ਨਾਨੀ ਕੱਲ ਅਸੀਂ ਲੈ ਕੇ ਗਏ, ਉਹਨੂੰ ਕੁਛ ਵੀ ਨਹੀਂ, ਨਮੂਨੀਆ ਹੀ ਹੋਇਆ, ਉਹਨਾਂ ਨੇ ਵੈਂਟੀਲੇਟਰ ਤੇ ਲਾ ਦਿੱਤਾ।
ਕਦੋਂ ਤੋਂ ਐਡਮਿਟ ਹੈ? ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਹੋ ਜਾਏਗਾ, ਠੀਕ ਹੋ ਜਾਏਗਾ। ਕੀ ਕਹਿੰਦੇ ਡਾਕਟਰ ਹੁਣ?
ਡਾਕਟਰ ਪੈਸੇ ਬਣਾਈ ਜਾਂਦੇ, ਕੁਛ ਨਹੀਂ ਦੱਸਦੇ ਪਏ।
ਕੋਈ ਗੱਲ ਨਹੀਂ, ਇੱਕ ਵਾਰੀ ਇਹਨਾਂ ਦੇ ਜਮ੍ਹਾਂ ਕਰਾ ਦਿਓ ਤੇ ਅਪਾਰ ਭਾਈ ਨੂੰ ਭੇਜ ਦਿਓ ਕਿ ਬੱਚੇ ਦੀ ਕੰਡੀਸ਼ਨ ਪਤਾ ਕਰਨ, ਕੱਲ੍ਹ ਮਿਲਦੇ ਹਾਂ।
ਉੱਥੇ ਮੈਂ ਛੁੱਟੀ ਦਵਾ
ਪਾਈ ਤੇ
ਨਹੀਂ, ਛੁੱਟੀ ਨਹੀਂ ਕਰਾਣੀ ਆਪਾਂ, ਛੁੱਟੀ ਕਿਉਂ ਕਰਾਣੀ?
ਦੋ ਮੇਰੇ ਤੋਂ, ਛੁੱਟੀ ਦਵਾ
ਪੈਸੇ ਹੈ ਨਹੀਂ ਬਿਲਕੁਲ।
ਕੋਈ ਗੱਲ ਨਹੀਂ, ਅਸੀਂ ਕਰਾਵਾਂਗੇ, ਅਸੀਂ ਮਦਦ ਕਰਾਂਗੇ ਤੁਹਾਡੀ।
ਹਾਂਜੀ,
ਇੱਦਾਂ ਛੁੱਟੀ ਕਰਾ ਕੇ ਤਾਂ ਫਿਰ ਉਹ ਵਿਚਾਰਾ,
ਉਹ ਕੁਝ ਦੱਸਦੇ ਨਹੀਂ ਮੈਂ, ਕੁਝ ਨਹੀਂ ਦੱਸਦੇ
ਕੰਮ ਕਰਦੇ ਨੇ ਘਰਾਂ ਦਾ ਕੰਮ, ਸਾਫ ਸਫਾਈ ਤੇ ਬਰਤਨ ਕਰਦੇ।
ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਅਸੀਂ ਪੈਸੇ ਅੱਜ ਜਮ੍ਹਾਂ ਕਰਾਉਂਦੇ ਤੁਹਾਡੇ ਥੋੜ੍ਹੇ ਜਿਹੇ, ਅੱਜ ਜਮ੍ਹਾਂ ਕਰਾਵਾਂਗੇ, ਕੱਲ੍ਹ ਤੁਸੀਂ ਸਾਨੂੰ ਦੁਬਾਰਾ ਮਿਲੋ।
ਉੱਥੋਂ ਮੈਨੂੰ ਛੁੱਟੀ ਕਰਾ ਦਿਓ, ਉੱਥੇ ਕਿਤੇ ਹੋਰ ਦਾਖਲ ਕਰਾ ਦਿਓ।
ਤੁਸੀਂ ਸਾਡੇ ਕੋਲ ਮਦਦ ਲੈਣ ਆਏ ਹੋ ਨਾ, ਘਬਰਾਓ ਨਾ, ਅਸੀਂ ਤੁਹਾਡੇ ਨਾਲ ਮਦਦ ਕਰਾਂਗੇ ਤੁਹਾਡੀ, ਘਬਰਾਓ ਨਾ।
ਮੇਰੇ ਕਈ ਦੋਸਤ ਆ ਮੇਰਾ,
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਭੈਣਾਂ ਨੇ।
ਆ ਲਓ ਪਾਣੀ ਪੀਓ। ਤੁਸੀਂ ਘਬਰਾਓ ਨਾ, ਇੱਦਾਂ ਤਾਂ ਫਿਰ ਜੇ ਤੁਸੀਂ ਘਬਰਾਓਗੇ ਤਾਂ ਫਿਰ ਬੱਚਾ ਵਿਚਾਰਾ ਘਬਰਾ ਜਾਏਗਾ। ਲਓ
ਉਹ ਕੁਝ ਨਹੀਂ ਦੱਸਦੇ ਮੈਂ ਉਹਦੇ ਹੱਥ ਮੈਂ
ਤੁਸੀਂ ਪਾਣੀ ਪੀਓ, ਪਾਣੀ ਪੀਓ ਪਹਿਲਾਂ, ਆ ਪਾਣੀ ਪੀਓ, ਪਾਣੀ ਪੀਓ, ਪਾਣੀ। ਇੱਦਾਂ ਦਾ ਮੇਰੀ ਗੱਲ ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਆਰਾਮ ਨਾਲ, ਇੱਕ ਮਿੰਟ
ਮੇਰਾ
ਪਾਣੀ ਪੀਓ,
ਰੱਖ ਦਿਓ, ਰੁਕ ਜਾਓ।
ਯੂਵੀ, ਮੇਰਾ ਯੂਵੀ ਨੂੰ ਬਚਾ ਲਓ,
ਪਾਣੀ ਨਹੀਂ, ਪਾਣੀ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਮੇਰਾ ਯੂਵੀ ਨੂੰ ਬਚਾ ਦਿਓ।
ਭਾਜੀ ਨੇ ਵੀ ਤੈਨੂੰ ਇੰਨਾ ਹੌਸਲਾ ਦਿੱਤਾ।
ਤੁਹਾਡੀ ਮਦਦ ਹੋਏਗੀ, ਕੋਈ ਇੱਦਾਂ ਤੁਹਾਡਾ ਬੱਚਾ ਠੀਕ ਹੋ ਜਾਣਾ।
ਨਹੀਂ, ਡੈਡੀ ਨੇ ਵੀ ਕਿਹਾ ਸੀ, ਪਾਇਆ ਸੀ ਪਰਸੈਂਟ ਕਾ ਤੁਹਾਡੇ
ਪਾਣੀ ਪੀਓ ਥੋੜੀ। ਚੁੱਪ।
ਘਬਰਾਓ ਨਾ, ਘਬਰਾਓ ਨਾ, ਘਬਰਾਓ ਨਾ, ਘਬਰਾਓ ਨਾ,
ਡੈਡੀ ਕੋ ਗਿਆ ਸੀ ਨਾ।
ਛੋਟਾ ਜਿਹਾ, ਉਹਨੂੰ ਇੰਨੀਆਂ ਪੈਪਾਂ ਲਾਤੀਆਂ,
ਘਬਰਾਓ ਨਾ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਘਬਰਾਓ ਨਾ, ਘਬਰਾਓ ਨਾ।
ਛੁੱਟੀ ਕਰਵਾ ਦੇ ਮਾੜੀ ਜਿਹੀ,
ਛੁੱਟੀ ਕਰਾ ਕੇ ਤਾਂ ਆਂਟੀ ਫਿਰ ਕਿੱਥੇ ਲੈ ਕੇ ਜਾਣਾ ਛੁੱਟੀ ਕਰਾ ਕੇ?
ਤੁਸੀਂ ਜਿੱਥੇ ਕਹੋ।
ਅਸੀਂ ਉੱਥੇ ਹੀ ਮਦਦ ਕਰਾਂਗੇ ਤੁਹਾਡੀ, ਜਿੱਥੇ ਐਡਮਿਟ ਆ ਉੱਥੇ ਹੀ ਮਦਦ ਕਰਾਂਗੇ, ਤੁਸੀਂ ਘਬਰਾਓ ਨਾ, ਘਬਰਾਓ ਨਾ,
ਅੱਛਾ ਅੱਛਾ, ਠੀਕ ਠੀਕ।
ਡਾਕਟਰ ਦੱਸਦੇ ਨਹੀਂ ਕੁਝ।
ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ, ਘਬਰਾਓ ਨਾ। ਇਹਨਾਂ ਦਾ ਐਕਸਰੇ ਦਿਖਾਈ, ਬਾਂਹ ਟੁੱਟੀ ਹੋਈ ਹੈ, ਕਿੱਦਾਂ ਟੁੱਟ ਗਈ, ਕਦੋਂ ਦੀ ਟੁੱਟੀ ਪਈ? ਇਹ ਕੀ ਰੋਡ ਵੀ ਪਈ ਹੋਈ ਹੈ? ਰੋਡ ਟੁੱਟ ਗਈ ਹੁਣ। ਕਿੰਨੇ ਪੈਸੇ ਮੰਗ ਰਹੇ ਡਾਕਟਰ? ਜਿਵੇਂ ਹੁਣ ਬਈ ਰੋਡ ਟੁੱਟੀ ਹੋਈ, ਕਿੰਨੇ ਪੈਸੇ ਮੰਗਦੇ ਡਾਕਟਰ? ਆਪਾਂ ਕਿੰਨੇ ਦਾ ਕਰਾ ਰਹੇ?
ਹਲੇ ਤਾਂ ਫਰੀਦਕੋਟ ਜਾਣਾ ਇਹਨਾਂ ਨੇ, 5000 ਇਹਨਾਂ ਨੇ ਆਪ ਕਰਨਾ ਵਾ, 4000 ਕਹਿੰਦੇ ਕਰ ਲਿਆ। ਮੈਂ ਕਿਹਾ ਕੋਈ ਨਾ ਜਾਓ ਤੁਸੀਂ।
ਕਰਾ ਦਿਓ, ਇੱਥੋਂ ਜਗਰੂਪ ਤੋਂ ਚੈੱਕ ਕਰਾ ਲਓ ਇੱਕ ਵਾਰੀ,
ਹਾਂ, ਜ਼ਰੂਰ ਚੈੱਕ ਕਰੋ।
ਇੱਕ ਵਾਰੀ ਲੁਧਿਆਣੇ ਚੈੱਕ ਕਰਾ ਲੈਣ, ਜੇ ਇੱਥੇ ਹੀ 15-20 ਹਜ਼ਾਰ 'ਚ ਹੋ ਗਿਆ ਤਾਂ ਫਿਰ ਇੱਥੇ ਹੀ ਕਰਾ ਦਾਂਗੇ।
ਆ ਜਾਓ ਜੀ।
ਇੱਥੇ ਬਈ ਕਈ ਵਾਰੀ ਨਾ ਪੇਸ਼ੈਂਟਾਂ ਦੇ ਬੜੇ ਹੱਲ ਇੱਕ ਐਕਸਪੀਰੀਅੰਸ ਨਾਲ, ਇੱਕ ਤਜਰਬੇ ਨਾਲ ਹੀ ਹੋ ਜਾਂਦੇ। ਜਿਵੇਂ ਖਰਚਾ ਕਈ ਵਾਰ ਇਹਨਾਂ ਨੇ ਪਤਾ ਕੀਤਾ ਹੁੰਦਾ ਲੱਖਾਂ ਦਾ, ਆਪਾਂ ਡਾਕਟਰ ਨਾਲ ਗੱਲ ਕਰਕੇ ਉਹੀ ਖਰਚਾ ਬਾਈ 20,000 30,000 'ਚ ਕਰਾ ਲਓ, ਕਿਉਂਕਿ ਐਕਸਪੀਰੀਅੰਸ ਮੈਡੀਕਲ ਦਾ ਇੰਨਾ ਹੋ ਗਿਆ, ਇਹਨਾਂ ਨੂੰ ਰਿਪੋਰਟਾਂ ਜ਼ੁਬਾਨੀ ਰੱਟੀਆਂ ਗਈਆਂ, ਕਿਹੜੇ ਪੇਸ਼ੈਂਟ ਨੂੰ ਕੀ ਦਿੱਕਤ ਹੈ, ਉਹਦਾ ਕਿੱਥੋਂ ਹੱਲ ਹੋ ਸਕਦਾ, ਕਿੰਨੇ ਦਾ ਹੱਲ ਹੋ ਸਕਦਾ। ਤਾਂ ਬੜੇ ਵੱਡੇ ਵੋਲੀਅਮ 'ਤੇ ਤਕਰੀਬਨ ਹੁਣ ਤੱਕ 3.25 ਲੱਖ ਪੇਸ਼ੈਂਟਸ ਦੀ ਹੈਲਪ ਹੋ ਚੁੱਕੀ ਮੈਡੀਕਲੀ 10 ਸਾਲਾਂ 'ਚ।
ਮਤਲਬ ਬੜੇ ਲੋਕ ਇੱਦਾਂ ਦੇ ਨੇ ਜਿਹੜੇ 500 ਦੀ ਦਵਾਈ ਤੋਂ ਵੀ ਮੁਹਤਾਜ ਨੇ ਬਾਈ। 500 1000 ਰੁਪਇਆ ਵੀ ਇਹਨਾਂ ਲਈ ਇੱਦਾਂ ਹੈ ਕਿ ਜਿਵੇਂ ਯਾਰ ਦਵਾਈ ਲੈ ਲਓ।
ਬੈਠੋ ਜੀ।
ਪਰ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਮੈਡੀਕਲੀ ਹੀ ਕਰਨਾ ਬਸ, ਕੋਈ ਮਰੀਜ਼, ਕੋਈ ਦਵਾਈ, ਕੋਈ ਆਪਰੇਸ਼ਨ, ਕੋਈ ਦਿੱਕਤ ਦੱਸੋ, ਉਸ ਤੋਂ ਇਲਾਵਾ ਕੁਛ ਨਹੀਂ।
ਹਾਂਜੀ
ਮਤਲਬ ਇੱਕ ਮਹੀਨਾ ਸਾਡਾ ਚੱਲਣ।
ਵੀਰੇ, ਉਹ ਮਹਿੰਗੇ ਟੀਕੇ ਨਹੀਂ ਲੱਗਦੇ ਜਿਹੜੇ 10-10 ਹਜ਼ਾਰ ਵਾਲੇ, ਜਿਹੜਾ ਸਰੀਰ ਖੜਨ ਲੱਗ ਜਾਂਦਾ, ਉਹ ਬਿਮਾਰੀ ਆ।
ਕੀ ਲੱਗਦੇ ਪੇਸ਼ੈਂਟ ਇਹਨਾਂ ਦੇ?
ਮਦਰ ਆ,
ਮੰਮੀ ਹੈ।
ਪਹਿਲੀ ਵਾਰੀ ਆਏ ਨੇ ਇਹ? ਇਨਕੁਆਇਰੀ ਪਾ ਦਿਓ ਇੱਕ ਵਾਰੀ। ਤੇ ਇਹਨਾਂ ਨੇ ਕਿੰਨੇ ਟੀਕੇ ਲਵਾ ਲਏ?
ਉਹ ਲੱਗ ਚੁੱਕੇ ਹੁਣ, ਉਹ
ਓਕੇ,
ਟੀਕੇ ਭਾਜੀ ਹਾਂਜੀ, ਕੋਰਸ ਪੂਰਾ, ਲੇਕਿਨ ਹੁਣ
ਕੋਰਸ ਪੂਰਾ ਹੋ ਗਿਆ, ਉਹ ਫਰਕ ਨਹੀਂ ਪਿਆ।
ਕਿੱਥੋਂ ਲਵਾਏ ਟੀਕੇ?
ਜਲੰਧਰ ਤੋਂ ਲਵਾਇਆ ਸੀ ਟੀਕੇ, ਲੇਕਿਨ ਹੁਣ ਨਹੀਂ ਸਰ, ਹੁਣ ਅੱਗੇ ਸਲਾਹ ਲੈਣੀ ਸਾਡੇ ਕੋਲ।
ਹੁਣ ਫਿਰ ਉਹੀ ਲਵਾਣੇ ਆ? ਪੀਜੀਆਈ ਭੇਜ ਦਿਓ ਇੱਕ ਵਾਰੀ, ਡਾਕਟਰ ਕੋਲ ਗਾਈਡ ਲੈ ਲੈਣ।
ਵੈਂਟੀ ਤੇ ਆ, ਵੈਂਟੀ ਤੇ ਆ
ਹੈ ਵੈਂਟੀਲੇਟਰ ਤੇ ਪੇਸ਼ੈਂਟ ਕਿੱਥੇ ਐਡਮਿਟ ਕਿੱਥੇ ਆ?
ਸੀਐਮਸੀ
ਸੀਐਮਸੀ ਹਸਪੀਟਲ।
ਫਿਰ ਤਾਂ ਜਦੋਂ ਤੱਕ ਵੈਂਟੀਲੇਟਰ ਤੇ ਸ਼ਿਫਟ ਤਾਂ ਹੋ ਨਹੀਂ ਸਕਦਾ
नहीं सर, अभी आप पैसा भी 12-13 लाख रुपया।
है। वही कह रहा हूँ, अभी वेंटिलेटर पे है पेशेंट तो भी बहुत ज़्यादा रिस्क हाई है, अभी कोई डिसीजन नहीं ले सकते हम। आप डॉक्टर से बात करो कि इसके कितने परसेंट चांसेस हैं, बच सकते हैं कि नहीं बच सकते, कितने दिन लगेंगे।
डॉक्टर बोल रहे हैं कि मतलब लंबा प्रोसीजर लगेगा इसका।
लंबा चलेगा तो देखो, अगर आपके पास पैसों का अरेंजमेंट नहीं है तो पीजीआई शिफ्ट करा लो, पर रिस्क आपका होगा। पीजीआई में जो खर्चा होगा वो सारा हम कर देंगे। सीएमसी में पैसे बहुत ज़्यादा लगते हैं, तो इतने तो मैं अफोर्ड नहीं करता, इतने डोनर नहीं है जितने पेशेंट्स हैं, तो आपको शिफ्ट करवाना पड़ेगा।
12-13 लाख रुपया सर।
देखो, आपके पास 12 लाख था, आपने दे दिया, मेरे पास 12 लाख नहीं है देने के लिए, क्योंकि पेशेंट बैठे हैं 50, डोनर नहीं है इतने, तो आपको पीजीआई ही जाना पड़ेगा। तो आप डिसीजन लेने के लिए आप घर से बात कर लीजिए, जैसे भी आपको ठीक लगा मुझे बता दीजिए, हम आपकी मदद करेंगे। ਜੇ ਹੁਣ ਆਹ ਦੇਖੋ, ਆਹ ਬੱਚਾ ਬਈ ਸਿਰ ਦੀ ਹੱਡੀ ਨਿਕਲੀ ਹੋਈ ਇਹਦੇ, ਤਾਂ ਡਾਕਟਰ ਨੇ 1,20,000 ਮੰਗਿਆ।
दिया, वो काम किया नहीं, बोल रहे हैं पैसे पहले वो करूँ। मैं बहुत परेशान अकेली हूँ, बहुत भाग भाग के दूसरे के गाड़ी में डला डला के मैं धक्के खा के आती हूँ। बच्चा भी उस दिन लेके ही बीमार हो गया, उसको बुखार, वो भी बैठ।
अभी आप पीजीआई गए थे दोबारा?
हाँ, वो डॉक्टर बोल रहे हैं पैसे जमा करोगे तभी हम हड्डी अरेंज करेंगे और आपकी हड्डी बनेगी।
ਪਲੇਟ ਪੈਂਦੀ ਹੁੰਦੀ ਭਾਜੀ ਕਸਟਮਾਈਜ਼ ਬੱਚੇ ਦੀ ਨਾਪ ਲੈ ਕੇ।
हाँ जी, परेशान हूँ, मेरे बच्चे
ਕਹਿੰਦੇ ਨਾ ਹੱਡੀ ਅਸੀਂ ਹੱਡੀ
कोई बात नहीं,
का तो अकेला था, भला होएगा सभी का।
ਦਾ ਸਾਈਜ਼ ਲਵਾਂਗੇ, ਬਣਾਵਾਂਗੇ।
देखिए हमारा 1,20,000 ਤੋਂ ਘੱਟ ਕਿੰਨਾ ਹੋ ਸਕਦਾ। आप बैठिए 2 मिनट, रोइए मत, जो हमसे हो सका हम करेंगे। ਜਾਓ, ਇਹਨਾਂ ਨੂੰ ਇੱਧਰ ਹੀ ਬਿਠਾ ਲਓ ਸਾਹਮਣੇ ਨਾ, ਉੱਧਰ ਬਿਠਾ ਕੇ ਮਾੜਾ ਗੱਲ ਕਰੋ, ਕਿੰਨੇ ਕੁ ਦਾ ਹੁੰਦਾ ਇੱਕ 20 ਚੋਂ ਲੱਖ 80 ਚ ਕਿੰਨੇ ਦੇ ਹੁੰਦਾ। ਇਹ ਹਜੇ ਸਰਕਾਰੀ ਚ ਬਈ ਦਵਾਈ ਇੰਨੀ ਚੱਲਦੀ ਹੈ, ਜੇ ਪ੍ਰਾਈਵੇਟ ਜਾਈਏ ਤਾਂ ਪ੍ਰਾਈਵੇਟ ਘੱਟੋ ਘੱਟ 16,000 ਦੀ ਜਗ੍ਹਾ 1,60,000 ਦੀ ਜਾਏਗੀ। ਮੈਡੀਕਲ ਸਿਸਟਮ ਦਾ ਤਾਂ ਬੇੜਾ ਹੀ ਗਰਕਿਆ ਪਿਆ ਬਾਈ, ਬੇੜਾ ਹੀ।
बच्चे को ठीक करवा।
घबराओ मत, हम आपके पास साथ में ही हैं, हम आपको छोड़ थोड़ी रहे हैं।
अकेला वही मेरा सहारा है।
कोई बात नहीं, आप घबराओ मत, हम करेंगे मदद, आप टेंशन मत लो। ਦੇਖੋ, ਅਸੀਂ ਡੀਐਮਸੀ 'ਚ ਤਾਂ ਅਫੋਰਡ ਨਹੀਂ ਕਰ ਸਕਦੇ ਅੰਕਲ।
ਉਹ ਕਹਿੰਦੇ ਐਡ ਨਹੀਂ।
ਫਰੀਦਕੋਟ ਜਾਂ ਪੀਜੀਆਈ ਜਾਂ ਲੁਧਿਆਣੇ ਇੱਕ ਵਾਰੀ ਮੈਂ ਚੈੱਕ ਕਰਾ ਲੈਣਾ ਕਿ ਜੇ ਪੈਕੇਜ ਦੇ ਵਿੱਚ ਹੁੰਦਾ ਹੋਇਆ ਤਾਂ ਫਿਰ ਆਪਾਂ ਦੇਖ ਲਾਂਗੇ।
ਤੇ ਇੱਕ ਇੱਕ ਉਂਗਲ ਡੈਮੇਜ ਹੈਗਾ, ਬਾਕੀ ਸਹੀ ਹੈ।
ਸ਼ੂਗਰ ਕੰਟਰੋਲ ਨਹੀਂ ਕਰਦੇ ਅੰਕਲ ਤੁਸੀਂ?
ਕੰਟਰੋਲ ਕੀਤੇ ਹੁਣ ਤਾਂ ਬਹੁਤ ਜ਼ਿਆਦਾ।
ਇਦਾਂ ਇੰਨਾ ਵੱਧ ਹੀ ਨਹੀਂ ਸਕਦਾ, ਸਮੈਲ ਹੀ ਬਹੁਤ ਆ ਰਹੀ ਹੈ, ਤਾਂ ਤੁਸੀਂ ਖੋਲ ਕੇ ਇਹਨੂੰ ਸੌਂਦੇ ਕਿੱਦਾਂ ਹੋਵੋਗੇ ਰਾਤੀ?
ਦੇਖੋ ਅੰਕਲ, ਮਨ ਬਣਾ ਕੇ ਚੱਲੋ, ਪੈਰ ਕੱਟਿਆ ਜਾਣਾ, ਉਹ ਜਿੰਨਾ ਜਲਦੀ
ਕਾਲਾ ਹੋ ਗਿਆ ਪੰਜਾ
ਇੱਕ ਇੱਕ ਉਂਗਲ ਹੈ।
ਫਿਰ ਅੰਕਲ ਇਹ ਤਾਂ ਉਹ ਚੀਜ਼ 'ਚ ਪਤਾ ਲੱਗੂਗਾ ਕਿ ਕਿੱਥੇ ਤੱਕ ਤੁਹਾਡਾ ਬਲੱਡ ਫਲੋ ਚੱਲ ਰਿਹਾ। ਜੇ ਉਹਨਾਂ ਨੇ ਕਿਹਾ ਕਿ ਇੱਥੇ ਤੱਕ ਕੱਟਣੀ ਪੈਣੀ ਤਾਂ ਫਿਰ ਉਹ ਇਹ ਨਹੀਂ ਦੇਖਣਾ ਜਾਣਾ ਕਿ ਅੰਗੂਠਾ ਕਾਲਾ ਹੈ ਕਿ ਪੰਜਾ ਕਾਲਾ।
हाँ जी, वो कह रहे हैं।
ਇਹਨੇ ਉਹ ਇਲਾਜ ਕਰਾਉਣਾ ਜ਼ਰੂਰੀ ਹੈ।
ਇੱਕ ਵਾਰੀ ਚੈੱਕ ਕਰਾ ਲਓ।
ਪਲੱਸ ਅੰਕਲ ਦੂਜਾ ਵੀ ਪੈਰ ਤੁਹਾਡਾ ਖਰਾਬ ਹੋਣ ਲੱਗ ਗਿਆ, ਆਪਦੀ ਸ਼ੂਗਰ ਕੰਟਰੋਲ ਕਰ ਲਓ, ਉਹਦਾ ਵੀ ਬਾਈ ਗਲਣ ਲੱਗ ਗਿਆ ਪੈਰ।
ਕਿੰਨੇ ਬੱਚੇ ਅੰਕਲ ਤੁਹਾਡੇ?
ਗੁੜੀਆ ਜੀ, ਇੱਕ ਬੇਟਾ, ਇਸ ਤੋਂ ਵੱਡਾ, ਇੱਕ ਛੋਟਾ।
ਬੇਟਾ ਹੀ ਕਰਦਾ।
ਬੇਟਾ ਦੁਕਾਨ ਹੀ ਕਰਦਾ ਜੀ ਆਪਣੀ।
ਆਪਣੀ ਦੁਕਾਨ ਤੇ।
ਰੈਂਟ 'ਤੇ ਹੈ।
ਮੈਂ ਵਿਹਲਾ ਜੀ।
ਤੁਸੀਂ ਭੈਣ ਜੀ
ਮੈਂ ਜੋਬ ਕਰ ਰਹੀ ਹਾਂ।
ਇਹ ਪੜ੍ਹਦੀ ਵੀ ਪਈ ਹੈ, ਜੋਬ ਵੀ ਕਰਦੀ ਹੈ।
ਕੀ ਜੋਬ ਕਰਦੇ ਹੋ?
ਮੈਂ ਲੋਜਿਸਟਿਕ ਲਾਈਨ 'ਚ ਹਾਂ, ਟਰਾਂਸਪੋਰਟ ਫੋਕਲ ਪੁਆਇੰਟ ਨਾਹਰ ਇੰਡਸਟਰੀ।
ਕਿੱਥੇ? ਇੱਕ ਵਾਰੀ ਨਾ ਤੁਹਾਨੂੰ ਡਾਕਟਰ ਜਗਰੂਪ ਕੋਲੇ ਭੇਜਦੇ ਰਹੇ ਨੇ ਕੱਲ੍ਹ ਮੰਡੇ, ਚੈੱਕ ਕਰਾ ਕੇ ਡਾਕਟਰ ਨੂੰ ਇੱਕ ਵਾਰੀ ਮੈਨੂੰ ਖਰਚਾ ਪਤਾ ਲੱਗ ਜਾਵੇ ਕਿੰਨਾ। ਜੇ ਤਾਂ ਇੱਥੇ ਹੀ 15-20 ਹਜ਼ਾਰ ਹੋਇਆ ਫਿਰ ਤਾਂ ਇੱਥੋਂ ਹੀ ਕਰਾ ਦਾਂਗੇ, ਡਾਕਟਰ ਦਾ ਬੈਸਟ ਹੈ। ਜੇ ਜ਼ਿਆਦਾ ਹੋਇਆ ਫਿਰ ਮਾਈਟ ਵੀ ਤੁਹਾਨੂੰ ਪੀਜੀਆਈ ਜਾਂ ਫਰੀਦਕੋਟ ਜਾਣਾ ਪਵੇ।
ਚੀਤਾ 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 ਪ੍ਰਿੰਟ ਵਾਲੀਆਂ।
ਕੋਈ।
ਬੇਟਾ ਜਗਰੂਪ ਤੇ ਚੈੱਕਅਪ ਕਰਕੇ ਦੁਬਾਰਾ ਬੁਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਹੈ ਕਿ ਵੀਰਾ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਹੈ। ਅਸੀਂ ਤਾਂ ਨਿੱਕੇ ਨਿੱਕੇ ਸੀਗੇ ਜਦੋਂ ਬਾਈ ਦੇ ਗਾਣੇ ਸੁਣਦੇ ਸੀਗੇ, ਅੱਜ ਮੌਕਾ ਮਿਲਿਆ ਬਾਈ ਦੇ ਦਰਸ਼ਨ ਕਰਨ ਦਾ ਔਰ ਪੋਡਕਾਸਟ ਵੀ ਕਰਕੇ ਇੱਥੇ NGO ਵਾਲੀ ਗੱਲ ਤੇ ਜਗ੍ਹਾ ਤੇ ਆਉਣ ਦਾ ਬਾਈ ਬਹੁਤ ਲੰਮੇ ਸਮੇਂ ਤੋਂ ਪਲਾਨ ਬਣ ਰਿਹਾ ਸੀਗਾ, ਪਰ ਕਹਿੰਦੇ ਕਿ ਬਹਾਨਾ ਹੀ ਬਣਨਾ ਹੁੰਦਾ, ਸਬੱਬ ਬਣਿਆ। ਅੱਜ ਮਹਾਰਾਜ ਨੇ ਕਿਰਪਾ ਕੀਤੀ ਕਿ ਵੀਰੇ ਦੇ ਅੱਜ ਸਾਡੇ ਇਸ ਤੀਰਥ ਤੇ ਚਰਨ ਪਏ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਜਦੋਂ ਕੋਈ ਵੀ ਆਰਟਿਸਟ ਜਿਹਨੂੰ ਚਾਰ ਲੋਕ ਸੁਣਦੇ ਨੇ, ਸਪੈਸ਼ਲੀ ਜਦੋਂ ਉਹ ਟਾਈਮ ਕੱਢ ਕੇ ਇੱਥੇ ਬੈਠਦਾ ਨਾ, ਮੈਨੂੰ ਲੱਗਦਾ ਕਿ ਉਹਦੀ ਸਾਰੀ ਫੈਨ ਫੋਲੋਇੰਗ ਇੱਥੇ ਬੈਠੀ ਹੈ, ਕਿਉਂਕਿ ਉਹ ਇੱਕ ਆਰਟਿਸਟ ਰਿਪਰੈਜ਼ੈਂਟ ਕਰਦਾ ਲੱਖਾਂ ਕਰੋੜਾਂ ਲੋਕਾਂ ਨੂੰ ਜਿਹੜੇ ਉਹਨੂੰ ਸੁਣਦੇ ਨੇ। ਤੇ ਸੁੱਖ ਨਾਲ ਤਾਂ ਵੀਰੇ ਦੀ ਜਿਹੜੀ ਫੈਨ ਫੋਲੋਇੰਗ ਆ ਉਹ ਜਵਾਨੀ, ਮਤਲਬ ਹਰ ਤਰ੍ਹਾਂ ਦੇ ਏਜ ਗਰੁੱਪ ਹੈ। ਤੇ ਮੈਨੂੰ ਲੱਗਦਾ ਪਿਛਲੇ 2 ਘੰਟਿਆਂ ਤੋਂ ਵੀਰਾ ਸਾਡੇ ਕੋਲ ਬੈਠਾ ਔਰ Ek Zaria ਫਾਊਂਡੇਸ਼ਨ ਦੇ ਵਿੱਚ ਇਹ ਆਏ ਨੇ ਅੱਜ। ਔਰ ਮੈਂ ਇੱਕ ਛੋਟਾ ਜਿਹਾ ਫੀਡਬੈਕ ਤਾਂ ਲੈਣਾ ਹੁੰਦਾ ਕਿ ਅਸੀਂ ਤਾਂ ਰੋਜ਼ ਬੋਲਦੇ ਹੀ ਰਹਿੰਦੇ ਹਾਂ ਕਿ ਦੁੱਖ ਬਹੁਤ ਨੇ, ਮਰੀਜ਼ ਬਹੁਤ ਨੇ, ਪਰ ਜਦੋਂ ਕੋਈ ਹੋਰ ਇੱਥੇ ਆ ਕੇ ਮਹਿਸੂਸ ਕਰਕੇ ਬੋਲਦਾ ਤਾਂ ਮਾਈਟ ਵੀ ਲੋਕ ਸ਼ਾਇਦ ਬੜਾ ਸੀਰੀਅਸਲੀ ਲੈਂਦੇ ਨੇ ਕਿ ਯਾਰ ਜੇ ਵੀਰੇ ਨੇ ਵੀ ਕੋਈ ਗੱਲ ਕਹੀ, ਜਿਹੜੇ ਵੀਰੇ ਨੂੰ ਪਿਆਰ ਕਰਦੇ ਨੇ। ਤਾਂ ਮੈਂ ਜ਼ਰੂਰ ਕਹੂੰਗਾ ਵੀਰੇ thank you ਪਹਿਲਾਂ ਤੁਸੀਂ ਆਏ ਤੇ ਆਪਣਾ ਇੱਕ ਫੀਡਬੈਕ ਕਿਵੇਂ ਲੱਗਿਆ ਜ਼ਰੂਰ ਦੱਸੋ।
ਜੀ K.S. Makhan ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ Anmol Kwatra ਜੀ ਉਹਨਾਂ ਕੋਲ ਇੱਥੇ ਆਇਆ। ਜਿੱਦਾਂ ਦੱਸਿਆ, ਪੌਡਕਾਸਟ ਤੋਂ ਬਾਅਦ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਜੋ ਕਿ ਮੈਂ ਪਹਿਲਾਂ ਇਹਨਾਂ ਨੂੰ ਇਹਨਾਂ ਦੇ ਮਾਧਿਅਮ ਰਾਹੀਂ ਦੇਖਦਾ ਸੀ, ਪਰ ਰੀਅਲੀ ਜਿਹੜੀ ਇਹਨਾਂ ਦੀ ਭਰਾ ਦੀ ਸੇਵਾ ਆ, ਉਹ ਮੈਂ ਸੋਚਦਾ ਕਿ ਕਈ ਵਾਰੀ ਬੰਦਾ ਉਹਨੂੰ ਈਜ਼ੀ ਲੈ ਲੈਂਦਾ। ਅੱਜ ਮੈਂ ਆ ਸਾਰਾ ਦੇਖ ਕੇ ਮਾਹੌਲ ਇੱਥੇ ਦਾ, ਇੱਕ ਵਾਰੀ ਤਾਂ ਕੀ ਕਹਿੰਦੇ ਹੁੰਦੇ ਪੰਜਾਬੀ 'ਚ, ਮੈਂ ਵੀ ਸਿੰਘਾਸਨ ਹਿੱਲ ਜਾਂਦਾ ਬੰਦੇ ਦਾ। ਤੇ ਬਸ ਇਹ ਸਾਰੀ ਗੱਲ ਤੋਂ ਬਾਅਦ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਤੁਸੀਂ ਜ਼ਰੂਰ Anmol Kwatra ਜੀ ਨਾਲ ਲੁਧਿਆਣੇ ਆ ਕੇ ਜ਼ਰੂਰ ਇਹਨਾਂ ਨੂੰ ਮਿਲੋ। ਤੇ ਜੋ ਵੀ ਜਿਹੜੀ ਮੈਂ ਚਾਹੂੰਗਾ ਆਪਣੇ ਦਿਲ ਦੀ ਜੋ ਸਿੱਧੀ ਸਾਦੀ ਜਿਹੀ ਗੱਲ ਆ ਵੀ ਤੁਸੀਂ ਇਸ NGO ਨੂੰ ਜਿਹੜੀ ਇਹ ਸੇਵਾ ਕਰ ਰਿਹਾ, ਤੁਸੀਂ ਆ ਕੇ ਇੱਥੇ 10 ਮਿੰਟ ਹੀ, ਮੈਂ ਕਹਿੰਦਾ ਮੈਨੂੰ ਤਾਂ ਹੁਣ ਇੰਨਾ ਟਾਈਮ ਹੋ ਗਿਆ ਬੈਠੇ ਨੇ, ਇੱਕ ਵਾਰੀ ਮੈਂ ਸੋਚਾਂ ਵਿੱਚ ਪੈ ਗਿਆ ਕਿ ਭਰਾ ਦੀ ਇੰਨੀ ਸੇਵਾ, ਅਸੀਂ ਤਾਂ ਇਹਨੂੰ ਤੁਸੀਂ ਉਹ ਪੋਡਕਾਸਟ ਵਾਲੀ ਸਟੋਰੀ ਵੱਲ ਨਾ ਲਿਓ, ਜਿਹੜੀ ਇਹ ਸੇਵਾ ਇਹ ਕਰਦੇ ਉਹਨੂੰ ਜ਼ਰੂਰ ਇੱਕ ਵਾਰੀ ਆ ਕੇ ਦੇਖੋ। ਤੁਸੀਂ ਦੇਖਦੇ ਵੀ ਹੋਣੇ ਆ ਚੈਨਲ ਦੇ ਥਰੂ, ਪਰ ਤੁਸੀਂ ਇੱਥੇ ਆਓ ਤੇ ਜਿਹੜੇ ਇਹ ਦੁੱਖ ਦਰਦ ਵਾਲੀ ਕਹਾਣੀ ਆ, ਇੱਥੇ ਆ ਕੇ ਤੁਸੀਂ ਇਹਨਾਂ ਦੇ ਰਾਹੀਂ ਆ ਕੇ ਸਾਰਾ ਦੇਖ ਸਕਦੇ ਆ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਅਪੀਲ ਆ, ਤੁਸੀਂ ਇੱਥੇ ਆਓ ਜ਼ਰੂਰ, ਇਸ NGO ਦੇ ਰਾਹੀਂ ਲੋੜਵੰਦ ਲੋਕਾਂ ਦੀ, ਮਰੀਜ਼ਾਂ ਦੀ ਸਹਾਇਤਾ ਜ਼ਰੂਰ ਕਰੋ। ਇਹ ਮੇਰੇ ਦਿਲ ਦੀ ਗੱਲ ਆ ਤੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਬੇਨਤੀ ਕਰੂੰਗਾ ਤੇ ਗੁਰੂ ਮਹਾਰਾਜ ਅੱਗੇ ਸ਼ੁਕਰਾਨਾ ਕਰਦਾ ਭਰਾ ਦਾ ਵੀ ਤੇ ਜਿਹੜੇ ਲੋਕ
Thank you ਭਾਈ।
ਕਾਮਯਾਬ ਆ, ਉਹ ਜ਼ਰੂਰ ਆਪਣਾ ਦਸਵੰਝ ਕੱਢਣ, ਜੋ ਵੀ ਤਿਲ ਫੁੱਲ ਸਰਦਾ। ਬਹੁਤ ਮੈਂ ਹੁਣੇ ਬੈਠੇ ਨੇ ਦੇਖਿਆ ਕਿ ਇਹਨਾਂ ਦੇ ਲੱਖਾਂ ਦੇ ਖਰਚੇ ਦਿਹਾੜੀ ਦੇ ਆ, ਤੇ ਉਹ ਤੁਸੀਂ ਜ਼ਰੂਰ ਇੱਥੇ ਆ ਕੇ ਜਿੰਨੀ ਵੀ ਤਿਲ ਫੁੱਲ ਸੇਵਾ ਹੋਈ ਇਸ NGO ਦੇ ਰਾਹੀਂ ਤੁਸੀਂ ਸਿੱਧਾ ਮਰੀਜ਼ਾਂ ਨੂੰ ਮਿਲੋ। ਜੇ ਕਿਸੇ ਨੂੰ ਤੁਸੀਂ ਅਡੋਪਟ ਕਰ ਸਕਦੇ ਆ, ਜਿੱਥੇ ਤਾਂ ਲੋਕੀ ਬੱਚੇ ਅਡੋਪਟ ਕਰਦੇ ਆ, ਪਰ ਮੈਂ ਸੋਚਦਾ ਕਿ ਇੱਥੇ ਵੀ ਤੁਸੀਂ ਆ ਕੇ ਬਹੁਤ ਹਾਂਜੀ ਕਰ ਸਕਦੇ ਆ।
ਬਿਲਕੁਲ, ਪੇਸ਼ੈਂਟ ਅਡਾਪਟ ਕਰ।
ਤੇ ਮੇਰੀ ਇਹੀ ਬੇਨਤੀ ਆ। Anmol Kwatra
Thank you, thank you by, thank you, ਬਹੁਤ ਧੰਨਵਾਦ ਬਾਈ। ਔਰ ਮੈਨੂੰ ਚੰਗਾ ਲੱਗਦਾ ਜਦੋਂ ਕੋਈ ਵੀ ਬਾਈ ਟਾਈਮ ਕੱਢ ਕੇ ਇੱਥੇ ਬੈਠੇ ਨੇ ਸਾਡੇ ਨਾਲ, ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਤੇ ਤੁਸੀਂ ਵੀ ਜ਼ਰੂਰ, ਕਿਉਂਕਿ ਇਹ ਇਨਸਾਨੀਅਤ ਹੀ ਸਭ ਤੋਂ ਵੱਡੀ ਸੇਵਾ ਦੁਨੀਆ ਦੀ, ਕਿਸੇ ਦੇ ਕੰਮ ਆਉਣਾ, ਕਿਉਂਕਿ ਹਰ ਬੰਦਾ ਆਪਣੀ ਸਟਰਗਲ ਸਟੋਰੀ ਦਾ ਸੁਣਾ ਲੈਂਦਾ ਕਿ ਮੈਂ ਰਿਕਸ਼ੇ ਤੋਂ ਅੱਜ ਗੱਡੀਆਂ ਤੇ ਆ ਗਿਆ, ਪਰ ਮੈਨੂੰ ਲੱਗਦਾ ਕਿ ਇਹ ਦਿਖਾਉਣ ਲਈ ਨਹੀਂ ਮੈਂ ਕਹਿ ਰਿਹਾ ਕਿ ਹਰ ਬੰਦਾ ਚੰਗਾ ਕੰਮ ਦਿਖਾ ਕੇ ਹੀ ਕਰੇ, ਗੁਪਤ ਵੀ ਕਰੋ।
ਸੇਵਾ ਸੇਵਾ।
ਪਰ ਦੁੱਖ ਉਦੋਂ ਲੱਗਦਾ ਜਦੋਂ ਲੁਧਿਆਣੇ ਸ਼ਹਿਰ ਦੀ ਆਬਾਦੀ ਹੋਵੇ 50 ਲੱਖ ਤੇ ਇੱਥੇ ਮਰੀਜ਼ 50 ਦੀ ਵੀ ਰੋਜ਼ ਹੈਲਪ ਨਾ ਹੋ ਪਾਵੇ, ਤਾਂ ਫਿਰ ਉਹ 50 ਲੱਖ ਲੋਕਾਂ ਦੀ ਗੁਪਤ ਸੇਵਾ ਕਰੀ ਦਾ ਵੀ ਕੀ ਫਾਇਦਾ? ਕਿਉਂਕਿ ਜੇ ਗੁਪਤ ਸੇਵਾ ਵੀ ਇਸ ਲੈਵਲ ਤੇ ਲੱਗਦੀ ਹੋਵੇ ਤਾਂ ਫਿਰ ਇਹ ਮਰੀਜ਼ ਇੱਥੇ ਕਿਉਂ ਆਉਣ?
ਹਾਂ ਬਿਲਕੁਲ
ਮਰੀਜ਼ ਵਿਚਾਰੇ ਇੱਥੇ ਤਾਂ ਹੀ ਆਉਂਦੇ ਨੇ ਉਹਨਾਂ ਨੂੰ ਜਦੋਂ ਕੋਈ ਸਹਾਰਾ, ਕੋਈ ਕਿਤੋਂ ਕੋਈ ਉਮੀਦ ਦੀ ਕਿਰਨ ਨਹੀਂ ਮਿਲਦੀ, ਤਾਂ Ek Zaria ਕੋਲ ਆਉਂਦੇ ਨੇ। ਔਰ ਅਸੀਂ ਸਾਰਿਆਂ ਨੇ ਤੁਹਾਡੇ ਸਿਰ ਤੇ ਹੀ ਇਹਨਾਂ ਨੂੰ ਦਵਾਈਆਂ ਦੀ ਹਾਂ ਕਰਨੀ ਹੈ। ਸਾਡੀ ਜਿੰਨੀ ਜੇਬ ਸਹਿੰਦੀ ਅਸੀਂ ਕਰਦੇ ਹਾਂ, ਪਰ ਪੇਸ਼ੈਂਟ ਹੀ ਰੋਜ਼ 2-2 3-300 ਪੇਸ਼ੈਂਟ ਹੈ, ਕਿੱਥੋਂ ਅਸੀਂ ਇੰਨਾ ਕਾਰਜ ਕਰ ਸਕਦੇ?
ਜੀ, ਬਸ।
ਪਰ thank you ਬਾਈ, ਤੁਸੀਂ ਆਏ ਹੋ ਟਾਈਮ ਕੱਢ ਕੇ, ਬਹੁਤ ਬਹੁਤ ਸ਼ੁਕਰੀਆ।